ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਰੋਵਰ ਦੀ ਸੇਵਾ ਚੱਲ ਰਹੀ ਹੈ। ਮਹਾਂਪੁਰਸ਼ ਧੰਨ ਬਾਬਾ ਸੁਖਦੇਵ ਸਿੰਘ ਜੀ ਕਰਵਾ ਰਹੇ ਹਨ ਸਾਰੇ ਸਰੋਵਰ ਦੀ ਸੇਵਾ। ਤੇ ਬਾਬਾ ਖੇਮ ਸਿੰਘ ਜੀ ਨੇ ਸਰੋਵਰ ਬਣਵਾਇਆ ਸੀ ਪੱਕਾ, ਆਸੇ-ਪਾਸੇ ਸਾਰੀਆਂ ਇੱਟਾਂ ਲਾ ਕੇ ਸਾਰਾ ਪੱਕਾ ਸਿਸਟਮ ਆਲਾ ਚੌਗਿਰਦਾ ਕਰਕੇ ਬਾਬਾ ਖੇਮ ਸਿੰਘ ਜੀ ਨੇ ਬਣਾਇਆ ਸੀ। ਤੇ ਬਹੁਤ ਲੰਮੇ ਟਾਈਮ ਬਾਅਦ ਇਹ ਸਰੋਵਰ ਦੀ ਸੇਵਾ ਹੋ ਰਹੀ ਹੈ। ਤੇ ਜਿਹੜਾ ਵਿੱਚੋਂ ਨਿਕਲਦਾ ਨਾ ਗਾਰ, ਉਹਨੂੰ ਗਾਰ ਨਾ ਜਾਣਿਓ, ਉਹ ਬਖਸ਼ਿਸ਼ ਹੁੰਦੀ ਏ, ਉਹ ਗਾਰ ਨਹੀਂ ਹੁੰਦੀ। ਤੇ ਉਹਨਾਂ ਮਹਾਂਪੁਰਸ਼ਾਂ ਵੱਲੋਂ ਸਰੋਵਰ ਦੀ ਸੇਵਾ ਚੱਲ ਰਹੀ ਹੈ। ਜਿਹੜੀ ਸੰਗਤ ਆਵੇ ਨਾਲ ਆਪਣਾ ਬੱਠਲ ਬਾਲਟੀ ਵੀ ਲਿਆਵੇ ਭਾਈ, ਕਹੀ ਵੀ ਲਿਆਵੇ, ਜੇ ਕੋਈ ਟਰੈਕਟਰ ਦੀ ਸੇਵਾ ਕਰ ਸਕਦਾ ਉਹ ਵੀ ਕਰੇ। ਸਾਰੇ ਸਰੋਵਰ ਦੀ ਸੇਵਾ ਬਰਸ਼ੀ ਕਰਕੇ ਸ਼ੁਰੂ ਕੀਤੀ ਹੈ ਤੇ ਮਹਾਂਪੁਰਖਾਂ ਨੇ ਉਸ ਸੇਵਾ ਸ਼ੁਰੂ ਕੀਤੀ ਹੈ। ਜਿਨ੍ਹਾਂ ਕੋਲ ਸਮਾਂ ਹੋਵੇ, ਸਮਾਂ ਨਾ ਵੀ ਹੋਵੇ ਤਾਂ ਵੀ ਸਮਾਂ ਕੱਢਣਾ। ਜੇ ਸਰਦਾ ਹੋਵੇ ਨਾ ਸਕੂਲ ਤੋਂ ਛੁੱਟੀ ਲੈਣੀ ਹੈ, ਆਪਣੇ ਕੰਮ ਤੋਂ ਛੁੱਟੀ ਲੈ ਕੇ ਸਰਦਾ ਹੈ ਤੇ ਸਾਰਿਓ।
ਜੀ ਕਰਦੇ ਨੇ ਕਰਮਾਂ ਵਾਲੇ, ਜੀ ਕਰਦੇ ਨੇ ਭਾਗਾਂ ਵਾਲੇ, ਜੀ ਕਰਦੇ ਨੇ ਕਰਮਾਂ ਵਾਲੇ।
ਤੇਰੀ ਸੇਵਾ ਬਾਬਾ ਜੀ, ਤੇਰੀ ਸੇਵਾ।